ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਮਨ ਸਿੰਘ। ਦੋਸਤੋ, ਅੱਜ ਇੱਕ ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰਨੀ ਹੈ। ਇਹ ਗੱਲਬਾਤ ਦਾ ਉਦਾਹਰਨ ਜਾਂ ਸਿੱਖਿਆ ਇਹ ਲਾ ਲਓ ਵੀ ਕਹਿਣ ਤੇ ਕਰਨ ਦੇ ਵਿੱਚ ਨਾ ਬਹੁਤ ਫਰਕ ਹੁੰਦਾ। ਚਾਰ ਪੜ੍ਹੇ ਲਿਖੇ ਵੈਲ ਐਜੂਕੇਟਡ ਦੋਸਤ ਹੁੰਦੇ ਨੇ, ਉਹ ਗੱਡੀ 'ਚੋਂ ਕਿਤੋਂ ਆ ਰਹੇ ਹੁੰਦੇ ਨੇ, ਠੀਕ ਹੈ, ਬੇਰੁਜ਼ਗਾਰ ਹੁੰਦੇ ਨੇ। ਅਤੇ ਇੱਕ ਦੋਸਤ ਬੋਲਦਾ, ਯਾਰ ਮੈਨੂੰ ਨਾ ਕੋਈ ਕੰਮ ਚਾਹੀਦਾ ਜਿਹਦੇ ਨਾਲ ਕਿ ਮੈਂ ਆਪਣੇ ਘਰਦਿਆਂ ਨੂੰ ਖੁਸ਼ ਕਰ ਸਕਾਂ, ਵਧੀਆ ਮੇਰੀ ਨੌਕਰੀ ਲੱਗ ਜੇ, ਚਾਹੇ ਮੈਨੂੰ ਕੋਈ ਪੈਸੇ ਮਿਲਦੇ ਰਹਿਣ, ਵੀ ਪੈਸੇ ਅਰਨ ਹੋ ਜਾਣ, ਵੀ ਮੇਰੇ ਘਰ ਦੇ ਖੁਸ਼ ਹੋ ਜਾਣਗੇ ਵੀ ਜੇ ਮੈਂ ਉਹਨਾਂ ਨੂੰ ਪੈਸੇ ਕਮਾ ਕੇ ਦੇਊਂਗਾ। ਪੈਸੇ ਕਮਾਉਣ ਵਾਸਤੇ ਚਾਹੇ ਮੈਨੂੰ ਕੋਈ ਵੀ ਗਲਤ ਕੰਮ ਕਾਰ ਕਰਨਾ ਪਵੇ, ਮੈਂ ਕਰ ਲੂੰਗਾ। ਕਹਿੰਦਾ ਆਪਾਂ ਕੋਈ ਵੀ ਗਲਤ ਕੰਮ ਨਹੀਂ ਕਰਦੇ, ਲੋਕ ਅੱਜ ਕੱਲ੍ਹ ਲੁੱਟਾਂ ਖੋਹਾਂ ਕਰ ਰਹੇ ਨੇ, ਚੋਰੀਆਂ ਕਰ ਰਹੇ ਨੇ, ਠੀਕ ਹੈ, ਨਸ਼ਾ ਵੇਚ ਰਹੇ ਨੇ ਜਾਂ ਕੁਛ ਵੀ ਇੱਦਾਂ ਦਾ ਕੋਈ ਐਕਸ ਵਾਈ ਜ਼ੈਡ ਕੁਛ ਵੀ ਸੀ। ਉਦੋਂ ਸੋਸ਼ਲ ਮੀਡੀਆ ਦਾ ਇੰਨਾ ਟਾਈਮ ਹੈ ਨਹੀਂ ਸੀ ਉਸ ਟਾਈਮ ਜਦੋਂ ਦੀ ਇਹ ਗੱਲ ਹੈ। ਅਤੇ ਭਾਈ ਉਹ ਲੋਕ ਲੁੱਟਾਂ ਖੋਹਾਂ ਕਰ ਰਹੇ ਨੇ, ਚੋਰੀਆਂ, ਡਾਕੇ, ਨਸ਼ਾ ਵੇਚ ਰਹੇ ਨੇ, ਇੱਦਾਂ ਦੀਆਂ ਗੱਲਾਂ ਕਰਨ ਲੱਗ ਗਏ। ਉਹ ਕਹਿੰਦਾ, ਭਰਾਵਾ ਇਹ ਗੱਲਾਂ ਨਾ ਕਹਿਣ ਨੂੰ ਹੀ ਵਧੀਆ ਲੱਗਦੀਆਂ ਨੇ, ਠੀਕ ਹੈ, ਫੀਲਿੰਗ ਲੈਣ ਨੂੰ, ਸੋਚਣ ਨੂੰ, ਪਰ ਕਰਨਾ ਬੜਾ ਔਖਾ ਹੁੰਦਾ। ਦੂਜਾ ਦੋਸਤ ਬੋਲਦਾ, ਉਹ ਕਹਿੰਦਾ, ਨਹੀਂ ਨਹੀਂ ਭਰਾਵਾ, ਮੰਨ ਲੈ ਹੁਣ ਆਪਾਂ ਨੇ ਲੁੱਟ ਖੋਹ ਕਰਨੀ, ਆਪਾਂ ਗੱਡੀ 'ਚ ਜਾ ਰਹੇ ਹਾਂ, ਹਾਈਵੇ 'ਤੇ ਕਿੰਨੇ ਢਾਬੇ ਹੁੰਦੇ ਨੇ, ਆਪਾਂ ਲੁੱਟ ਖੋਹ ਕਰਕੇ ਪਾਰ ਜਾਈਏ, ਕਿਸੇ ਨੂੰ ਕੀ ਪਤਾ ਕੌਣ ਕਿੱਥੋਂ ਦੀ ਆਇਆ ਸੀ, ਕਿੱਧਰ ਚਲੇ ਗਿਆ, ਹੈ ਨਾ। ਅਤੇ ਭਾਈ ਬੋਲੀ ਜਾਂਦਾ, ਦੁਖੀ ਆਪਣੇ ਦੁੱਖੜੇ ਸੁਣਾਈ ਜਾਂਦਾ, ਉਹ ਸਾਰੇ ਦੋਸਤ ਦੁਖੀ ਹੋ ਜਾਂਦੇ ਨੇ। ਉਹ ਕੀ ਕਰਦੇ ਨੇ ਭਾਈ, ਗੱਡੀ ਰੋਕ ਲੈਂਦੇ ਨੇ ਇੱਕ ਢਾਬੇ ਮੂਹਰੇ ਅਤੇ ਉਹਨੂੰ ਕਹਿੰਦੇ ਨੇ, ਜਾ ਬਾਈ ਅਤੇ ਲੁੱਟ ਖੋਹ ਕਰ ਆ, ਅਸੀਂ ਖੜ੍ਹੇ ਹਾਂ। ਅਤੇ ਭਾਈ ਉਹ ਕਹਿੰਦਾ, ਨਹੀਂ, ਮੇਰੇ ਨਾਲ ਚੱਲੋ ਭਾਈ ਤੁਸੀਂ। ਅਤੇ ਭਾਈ ਦੋ ਬੰਦੇ ਉਤਰ ਕੇ ਗੱਡੀ 'ਚੋਂ ਉਹਦੇ ਨਾਲ ਚੱਲ ਪੈਂਦੇ ਨੇ, ਜਾ ਕੇ ਢਾਬੇ ਲਵੇ ਖੜ੍ਹਦੇ ਨੇ। ਦੋ ਚਾਰ ਢਾਬੇ ਵਾਲੇ ਕੰਮ ਕਾਰ ਕਰ ਰਹੇ ਹੁੰਦੇ ਨੇ ਅਤੇ ਗੱਲੇ ਲਵੇ ਚਲੇ ਜਾਂਦਾ, ਜਿਹੜਾ ਗੋਲਕ ਹੁੰਦਾ ਜਿੱਥੇ ਉਹ ਕੈਸ਼ ਵਗੈਰਾ ਪਾਉਂਦੇ ਨੇ, ਅਤੇ ਉੱਥੇ ਜਾ ਕੇ ਖੜ੍ਹ ਜਾਂਦੇ ਨੇ। ਅਤੇ ਉਹ ਬੋਲਦਾ ਜਿਹੜਾ ਦੁੱਖੜੇ ਸੁਣਾ ਰਿਹਾ ਹੁੰਦਾ ਆਪਣੇ, ਉਹਨੂੰ ਕਹਿੰਦੇ ਨੇ ਵੀ ਚੱਕ ਬਈ ਗੱਲਾ ਤੂੰ, ਅਸੀਂ ਖੜ੍ਹੇ ਹਾਂ। ਅਤੇ ਭਾਈ ਉਹ ਡਰ ਜਾਂਦਾ ਵੀ ਇਹ ਤਾਂ ਸੀਰੀਅਸ ਹੀ ਲੈ ਗਏ, ਅਤੇ ਚੱਕਦਾ ਨਹੀਂ ਹੈਗਾ। ਬਈ ਉਹਨੂੰ ਕਹੀ ਜਾਂਦੇ ਨੇ, ਕਹੀ ਜਾਂਦੇ ਨੇ, ਪਰ ਉਹ ਚੱਕਦਾ ਨਹੀਂ ਹੈਗਾ। ਅਤੇ ਚੱਲਦਾ ਰਹਿੰਦਾ ਕੰਮ ਭਾਈ, ਉਹਨੂੰ ਮਾਰਦੇ ਨੇ ਉਹਦੇ ਕੰਨ 'ਤੇ ਜਿਹੜਾ ਦੁੱਖੜੇ ਸੁਣਾ ਰਿਹਾ ਹੁੰਦਾ, ਵਾਪਸ ਲੈ ਜਾਂਦੇ ਨੇ ਉਹਨੂੰ, ਗੱਡੀ 'ਚ ਬਿਠਾਉਂਦੇ ਨੇ, ਉਹਦਾ ਪੂਰਾ ਮਜ਼ਾਕ ਉਡਾਉਂਦੇ ਨੇ ਕਿ ਤੂੰ ਤਾਂ ਕਹਿੰਦਾ ਸੀ ਮੈਂ ਆਹ ਵੀ ਕਰ ਦੂੰ, ਉਹ ਵੀ ਕਰ ਦੂੰ, ਬਸ ਮੈਨੂੰ ਪੈਸੇ ਚਾਹੀਦੇ ਨੇ। ਫਿਰ ਉਹਦਾ ਮਜ਼ਾਕ ਉਡਾਉਂਦਾ, ਫਿਰ ਉਹਨੂੰ ਪਤਾ ਲੱਗਦਾ ਬਈ ਗੱਲਾਂ ਨਾ ਕਹਿਣੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ, ਕਰਨੀਆਂ ਬਹੁਤ ਔਖੀਆਂ ਹੁੰਦੀਆਂ ਨੇ। ਠੀਕ ਹੈ, ਇੱਕ ਬੰਦੇ ਦੀ ਤੁਸੀਂ ਮੈਂਟੈਲਿਟੀ ਦੇਖੋ, ਜਿੰਨੀ ਵੀ ਗੱਲਾਂ ਉਹਨੇ ਪੈਸੇ ਕਮਾਉਣ ਵਾਸਤੇ ਸੋਚੀਆਂ, ਸਾਰੀਆਂ ਗਲਤ ਸੋਚੀਆਂ। ਜਦੋਂ ਬੰਦਾ ਬੇਰੁਜ਼ਗਾਰ ਹੁੰਦਾ, ਵਿਹਲਾ ਹੁੰਦਾ ਨਾ, ਤਾਂ ਜਿਹੜਾ ਦਿਮਾਗ ਹੈ, ਇਹ ਸ਼ੈਤਾਨੀਆਂ ਗੱਲਾਂ ਇਹਦੇ ਵਿੱਚ ਆਉਣ ਲੱਗ ਜਾਂਦੀਆਂ ਨੇ। ਸੋ ਦੋਸਤੋ, ਕਿੰਨੀ ਵੀ ਦੁੱਖ ਤਕਲੀਫ ਆ ਜੇ, ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਠੀਕ ਹੈ, ਅਤੇ ਚੰਗੀਆਂ ਗੱਲਾਂ ਸੋਚੋ। ਧੰਨ ਗੁਰੂ ਨਾਨਕ ਕਿ ਉਹਦੇ ਦੋਸਤ ਚੰਗੇ ਸੀ, ਉਹਨੂੰ ਐਕਸਪੈਰੀਮੈਂਟ ਨਾਲ ਪੂਰੀ ਗੱਲਾਂ ਸਮਝਾਈਆਂ ਅਤੇ ਅੱਜ ਉਹ ਸਾਰੇ ਸੈੱਟ ਨੇ, ਆਪਣਾ ਆਪਣਾ ਕੰਮ ਕਾਰ ਕਰ ਰਹੇ ਨੇ, ਵਧੀਆ ਨੇ। ਕੁਛ ਕੁ ਉਹਦੇ ਵਿੱਚੋਂ ਬਾਹਰ ਚੱਲ ਗਏ, ਕੋਈ ਪੰਜਾਬ ਪੁਲਿਸ 'ਚ ਲੱਗ ਗਿਆ, ਠੀਕ ਹੈ, ਕੋਈ ਕੋਚ ਲੱਗ ਗਿਆ, ਕੋਈ ਟੀਚਰ ਲੱਗ ਗਿਆ, ਸਭ ਉਹ ਸੈੱਟ ਨੇ। ਠੀਕ ਹੈ ਨਾ ਦੋਸਤੋ? ਇੱਦਾਂ ਦੀਆਂ ਸੱਚੀਆਂ ਗੱਲਾਂ ਜਾਂ ਰਿਲੇਟਡ ਗੱਲਾਂ ਜਾਂ ਕਹਾਣੀਆਂ ਸੁਣਨ ਲਈ ਮੇਰੇ ਪੇਜ ਨੂੰ ਤੁਸੀਂ ਲਾਈਕ ਕਰ ਲਓ, ਠੀਕ ਹੈ, ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਕਮੈਂਟ ਕਰਕੇ ਦੱਸਿਓ ਜੇ ਤੁਹਾਡੀ ਕੋਈ ਆਪਣੀ ਕਹਾਣੀ ਹੈ ਤਾਂ ਤੁਸੀਂ ਮੈਨੂੰ ਭੇਜ ਸਕਦੇ ਹੋ। ਧੰਨਵਾਦ ਜੀ।